ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਦਾਸ ਬਲਕਾਰ ਸਿੰਘ ਖਾਲਸਾ, ਪਿੰਡ ਬਰਾੜ। ਅਸੀਂ ਜੀ ਇਹ ਮੇਰੇ ਚਾਚੀ ਜੀ ਨੇ ਅਤੇ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਅਤੇ ਇਹਨਾਂ ਨੇ ਉਹ ਗਾੜੀਓਂ ਤਿੰਨਾਂ ਮਹੀਨਿਆਂ ਦਾ ਉਹਨਾਂ ਨੇ ਕਰਾਰ ਕੀਤਾ ਸੀ ਪੈਸੇ ਲੈਣ ਦਾ, ਅਤੇ ਇਹ ਚੌਥੇ ਮਹੀਨੇ ਜਾ ਕੇ ਅਤੇ ਇਹਨਾਂ ਨੇ ਜਾ ਕੇ ਉਹਨਾਂ ਨੂੰ ਕੋਲ ਪੁੱਛਿਆ ਵੀ ਸਾਨੂੰ ਤੁਹਾਡੇ ਤਿੰਨ ਮਹੀਨਿਆਂ ਦਾ ਕਰਾਰ ਲੰਘ ਗਿਆ ਅਤੇ ਸਾਨੂੰ ਹੁਣ ਪੈਸੇ ਜਿਹੜੇ ਆ ਉਹ ਦਿੱਤੇ ਜਾਣ। ਅਤੇ ਉੜਕਦੀ ਬਾਕੀ ਉਹ ਗਾੜੀਓਂ ਅੱਗੋਂ ਗਾਲੀ ਗਲੋਚ ਕਰਨ ਡੇ ਪਏ ਆ ਅਤੇ ਇਹਨਾਂ ਨੂੰ ਉਹਨਾਂ ਕਿਤੇ ਧੱਕਾ ਮੁੱਕੀ ਕੀਤਾ ਹੈ। ਅਤੇ ਫਿਰ ਉਹ ਮੁੰਡਾ ਸੀ ਨਾਲ ਛੋਟਾ ਇਹਨਾਂ ਦਾ, ਅਤੇ ਉਹਨਾਂ ਨੇ ਉਹਨੇ ਫਿਰ ਵੇਖ ਕੇ ਨਹੀਂ ਜਰਿਆ ਗਿਆ ਮਾਂ ਨੂੰ ਧੱਕੇ ਮਾਰਦੇ ਨੂੰ, ਅਤੇ ਫਿਰ ਉਹ ਵੀ ਗਲ ਪੈ ਗਿਆ ਅਤੇ ਉਹ ਆਪ ਸਮੇਂ ਦੇ ਵਿੱਚ ਹੋ ਗਿਆ ਉਹਨਾਂ ਦਾ ਹੱਥੋਂ ਪਾਈ ਹੋ ਗਏ ਆ। ਅਤੇ ਫਿਰ ਉਹ ਜਦੋਂ ਨਿਬੜ ਗਿਆ ਅਤੇ ਫਿਰ ਉਹਨਾਂ ਨੇ ਰਾਮ ਤੀਰਥ ਚੌਂਕੀ ਲੱਗਦੀ ਹੈ ਸਾਨੂੰ, ਉਹਦੇ ਵਿੱਚ ਦਰਖਾਸਤ ਦਿੱਤੀ ਹੈ। ਅਤੇ ਫਿਰ ਮੈਂ ਘਰੇ ਸੀ ਅਤੇ ਮੇਰੇ ਨਾਲ ਆਣ ਕੇ ਇਹਨਾਂ ਨੇ ਰਾਬਤਾ ਕੀਤਾ ਕਿ ਬ- ਬਾਬਾ ਜੀ ਆਹ ਗੱਲ ਹੋ ਗਈ ਆ ਅਤੇ ਸਾਡੇ ਨਾਲ ਜਾਓ ਅਤੇ ਦਰਖਾਸਤ ਦੇਈਏ ਆਪਾਂ ਵੀ। ਉਹਨਾਂ ਦਰਖਾਸਤ ਦਿੱਤੀ ਹੈ। ਫਿਰ ਅਸੀਂ ਲੋਪੋਕੇ ਥਾਣਾ ਗਏ ਹਾਂ ਅਤੇ ਐਸ ਐਚ ਓ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਅਤੇ ਐਸ ਐਚ ਓ ਸਾਹਿਬ ਨਹੀਂ ਮਿਲੇ ਉੱਥੇ, ਮੁਨਸ਼ੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਅਤੇ ਉਹਨਾਂ ਨੇ ਮਾਰਗ ਉਤਰਾ ਕਰ ਦਿੱਤੀ ਸੀ ਰਾਮ ਤੀਰਥ। ਫਿਰ ਅਸੀਂ ਰਾਮ ਤੀਰਥ ਵੀ ਗਏ ਹਾਂ। ਜਦੋਂ ਰਾਮ ਤੀਰਥ ਗਏ ਹਾਂ ਤਾਂ ਫਿਰ ਸਾਨੂੰ ਮਗਰੋਂ ਫੋਨ ਗਿਆ ਕਿ ਤੁਹਾਡੇ ਘਰ 'ਤੇ ਅਟੈਕ ਕਰ ਦਿੱਤਾ ਗਿਆ। ਹਾਂਜੀ, ਫਿਰ ਜਦੋਂ ਅਸੀਂ ਘਰ ਆਏ ਹਾਂ ਅਤੇ ਘਰ ਆਣ ਕੇ ਵੇਖਿਆ ਤਾਂ ਸਾਡੀਆਂ ਜਨਾਨੀਆਂ ਨੂੰ ਕਾ- ਕਾਫੀ ਉਹਨਾਂ ਨੇ ਮਾਰ ਕਟਾਈ ਕੀਤੀ ਸੀ ਅਤੇ ਇਹਨਾਂ ਨੂੰ ਕੋਈ ਗਾਲੀ ਗ- ਮੰਦੇ ਚੰਗੇ ਜਿਹੜੇ ਭੈੜੇ ਸ਼ਬਦ ਸੀ ਉਹ ਇਹਨਾਂ ਨੂੰ ਬੋਲੇ ਆ। ਉਸ ਤਰ੍ਹਾਂ ਵੀ ਇਹਨਾਂ ਦੇ ਗੁਪਤ ਅੰਗਾਂ ਨੂੰ ਹੱਥ ਲਾਏ ਗਏ ਆ।
ਕੀ ਕੀ
ਤੇ ਆਪਣੇ ਪੈਸੇ ਲੈਣ ਲੱਗਿਆਂ ਵੀ ਮਹਿੰਗੇ ਪੈ ਗਏ, ਕਿਉਂਕਿ ਵੇਖੋ ਜੀ ਕਮੇਟੀ ਪਾਈ ਸੀ, ਕਮੇਟੀ ਪਾਈ ਸੀ, ਉਹ ਗਰੀਬਾਂ ਨੇ ਤਾ ਦਿਹਾੜੀਆਂ ਲਾ ਲਾ ਕੇ ਔਖੇ ਹੋ ਕੇ ਤਾਰੀ, ਅਤੇ ਉਹ ਜਿਹੜੇ ਗਾੜੀਆਂ ਸ਼ਖਸ ਸੀ ਉਹਨਾਂ ਨੇ ਕੋਈ ਪੈਸੇ ਆਪਣੇ ਗਲਤ ਅਨਸਰਾਂ ਰਾਹੀਂ ਖਰਚ ਕੀਤੇ ਨੇ ਅਤੇ ਉਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਆ ਅਤੇ ਨਾ ਹੀ ਇਹਨਾਂ ਦਾ।
ਬਾਬਾ ਜੀ, ਕਾਹਦਾ ਲੈਣ ਦੇਣ?
ਪੈਸੇ ਜੀ ਇੱਕ ਲੱਖ ਸੱਤਰ ਹਜ਼ਾਰ ਸੀ। ਅਸੀਂ ਪ੍ਰਸ਼ਾਸਨ ਕੋਲੋਂ ਇਹੋ ਕਰਦੇ ਹਾਂ ਕਿ ਜਿਹੜੇ ਜਿਨ੍ਹਾਂ ਨੇ ਆਣ ਕੇ ਬਾਅਦ ਦੇ ਵਿੱਚ ਜੋ ਜਨਾਨੀਆਂ ਦੇ ਨਾਲ ਹੱਥ ਪਾਈ ਕੀਤੀ ਆ ਜਾਂ ਕੋਈ ਇਹਨਾਂ ਨਾਲ ਗਾਲੀ ਗਲੋਚ ਕੀਤਾ ਜਾਂ ਜਿਸ ਤਰ੍ਹਾਂ ਵੀ ਹੈ, ਤਾਂ ਉਹਦੇ ਕੋਲੋਂ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਸ ਚੀਜ਼ ਦਾ ਇਨਸਾਫ ਦਿੱਤਾ ਜਾਵੇ। ਜਾਤੀ ਸੂਚਕ ਸ਼ਬਦ ਜਿਹੜੇ ਬੋਲੇ ਗਏ ਨੇ ਉਹ ਉਹਨਾਂ ਦਾ ਇਨਸਾਫ ਹੋਵੇ।
ਇੰਦਰ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ
ਪਿਆੜ ਦੇ।
ਕੀ ਮਾਮਲਾ ਸਾਰਾ ਹੈ?
ਜੀ? ਕੀ ਮੈਟਰ?
ਮਾਮਲਾ ਇਦਾਂ ਹੀ ਪੈਸੇ ਲੈ ਦਾ, ਪੈਸੇ ਧੇਲੇ ਦਾ ਜੀ, ਤੇ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਆਏ ਤੇ ਇਹ ਚਲ ਗਏ ਬਾਹਰ ਦਰਖਾਸਤ ਦੇਣ ਤੇ ਮਗਰੋਂ ਆਏ ਤੇ ਉਹਨਾਂ ਸਾਨੂੰ ਵੱਧ ਘੱਟ ਬੋਲਿਆ।
ਹੂੰ। ਹੂੰ ਕਿੰਨ
ਹੈਗੇ ਸੀ ਅੱਠ ਦਸ ਜਣੇ, ਨਾਲ ਹਥਿਆਰ ਹਥਿਊਰ ਵੀ ਲਿਆਂਦੇ ਸੀ। ਹਾਂਜੀ, ਤੇ ਕਮੀਜ਼ ਕਮੂਜ ਪਾੜਿਆ ਸਾਰਾ ਉਹਨਾਂ।
ਮੈਂ ਤਾਂ ਸੱਚੀ
ਆ ਮੈਂ ਕੱਪੜਾ ਗਾੜੀ ਦਿੱਤਾ ਨਾ ਇੱਥੋਂ ਤੇ ਕਮੀਜ਼ ਵੀ ਪਾੜਿਆ ਜੀ।
ਅੱਛਾ ਜੀ, ਫੇਰ
ਹਾਂਜੀ।
ਆ ਗਏ ਤੁਸੀਂ ਕਿੱਥੇ ਹੋ? ਬਹੁਤ ਭੈੜੇ।
ਕੀ ਦਰਖਾਸਤ ਦਿੱਤੀ ਤੁਸੀਂ ਥਾਣੇ?
ਹਾਂਜੀ ਹਾਂਜੀ।
ਹਾਂਜੀ।
ਕੋਈ ਕਾਰਵਾਈ ਨਹੀਂ ਹੋਈ?
ਨਾ, ਕੋਈ ਕਾਰਵਾਈ ਨਹੀਂ ਜੀ ਹੋਈ ਅਜੇ ਤੱਕ।
ਹੁਣ ਅੱਜ ਇੱਥੇ ਐਸਐਸਪੀ ਦਫ਼ਤਰ ਪਹੁੰਚੇ, ਕੀ ਆਸ਼ਵਾਸਨ ਦਵਾਇਆ ਇਹਨਾਂ ਨੇ? ਕੀ ਭਰੋਸਾ?
ਤੇ ਉਹਨਾਂ ਕਿਹਾ ਵੀ ਮਸਲਾ ਹੱਲ ਹੋਊਗਾ ਤੁਹਾਡਾ, ਅੱਗੋਂ ਹੁਣ ਤੁਸੀਂ।